ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਕਾੜਾ ਤਕਰੀਬਨ 8:30 ਵਜੇ ਸਟਾਰਟ ਕਰ ਦਿੱਤਾ ਸੀਗਾ। ਜਿਹੜੇ ਜਥੇਬੰਦੀ ਦੇ ਆਗੂਆਂ ਨੇ ਸਵੇਰੇ ਆ ਕੇ ਸੇਵਾ ਨਿਭਾਈ ਹੈ, 7 ਵਜੇ ਜਥੇਬੰਦੀ ਦੇ ਆਗੂ ਇੱਥੇ ਪਹੁੰਚ ਗਏ ਸੀ। ਉਹਨਾਂ ਨੇ ਆ ਕੇ ਕਾੜਾ ਤਿਆਰ ਕੀਤਾ ਤੇ 8:30 ਵਜੇ ਸ਼ੁਰੂ ਹੋ ਗਿਆ ਸੀ ਕਾੜਾ ਜਿਹੜਾ ਲੋਕ ਸੇਵਨ ਕਰਨ ਲੱਗ ਗਏ ਸੀ 8:30 ਵਜੇ, 8 ਵਜੇ ਬਣ ਕੇ। ਤਾਂ ਜਥੇਬੰਦੀ ਦੇ ਜਿਹੜੇ ਆਗੂ ਨੇ, ਜਿਹੜੇ ਇਸ ਟਾਈਮ ਹਾਜ਼ਰ ਨੇ, ਉਹਨਾਂ ਦੀ ਵਿਸ਼ੇਸ਼ ਤੌਰ ਤੇ ਸ਼ਲਾਘਾ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਆਪਣੀ ਡਿਊਟੀ ਜਿੰਨੀ ਕਹੀ ਸੀ ਉਦੋਂ 1 ਘੰਟਾ ਪਹਿਲਾਂ ਨਿਭਾਈ ਆ। 8:30 ਦੀ ਗੱਲ ਹੋਈ ਸੀ, 7:30 ਆਏ ਬਿਨਾਂ ਕਹੇ ਤੋਂ। ਇਹ ਬਹੁਤ ਖੁਸ਼ੀ ਆ ਮੈਨੂੰ, ਸੂਬਾ ਪ੍ਰਧਾਨ ਨੂੰ ਇਸ ਗੱਲ ਦੀ ਵੀ ਇਹੋ ਜਿਹੇ ਆਗੂ ਜਿਹੜੇ ਆ ਸਾਡੇ ਨਾਲ ਜੁੜੇ ਹੋਏ ਆ। ਤੇ ਅਸੀਂ ਹੁਣ ਗਰੁੱਪ ਦੇ ਵਿੱਚ ਜਿਹੜੇ ਜੁੜੇ ਹੋਏ ਆ ਸੰਗਤ, ਉਸ ਨੂੰ ਕਹਿਣਾ ਚਾਹੁੰਦੇ ਆ ਵੀ ਅੰਮ੍ਰਿਤ ਕਾੜਾ 8:30 ਵਜੇ ਸਟਾਰਟ ਹੋ ਗਿਆ ਸੀ। ਬਹੁਤ ਜਾਣੇ ਲੋਕ ਜਿਹੜੇ ਆ ਕੇ ਪੀ ਚੁੱਕੇ ਆ ਤੇ ਤੁਸੀਂ ਵੀ ਆਓ ਤੇ ਅੰਮ੍ਰਿਤ ਕਾੜੇ ਦਾ ਸੇਵਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।